ਦੇ ਵਿੱਚ ਸ਼ਾਮਲ ਨੇ ਸਾਡੇ ਪ੍ਰਦੇਸ਼ ਦੇ ਜਨਰਲ ਸਕੱਤਰ ਦਿਆਲਦਾਸ ਸੋਢੀ ਜੀ ਔਰ ਉਹਨਾਂ ਦੇ ਨਾਲ ਵਿਜੇ ਸਿੰਗਲਾ ਜੀ, ਪ੍ਰਦੇਸ਼ ਕਾਰਜਕਾਰਨੀ ਮੈਂਬਰ, ਸੈਂਟਰਲ ਮੰਡਲ ਦੇ ਜਨਰਲ ਸਕੱਤਰ, ਮੇਰੇ ਨਾਲ ਜ਼ਿਲ੍ਹੇ ਦੇ ਉਪ ਪ੍ਰਧਾਨ ਵਰਿੰਦਰ ਸ਼ਰਮਾ ਜੀ, ਆਪਣੇ ਅਸ਼ਵਨੀ ਗਰਗ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਪ੍ਰਦੇਸ਼ ਦੇ ਜਨਰਲ ਸਕੱਤਰ ਸੋਢੀ ਜੀ ਨੂੰ ਕਿ ਜੋ 11 ਸਾਲ ਬੇਮਿਸਾਲ ਮੋਦੀ ਜੀ ਦੇ ਨੇ, ਉਹਨਾਂ ਬਾਰੇ ਤੁਹਾਨੂੰ ਅੱਜ ਪ੍ਰੈਸ ਬਾਰੇ ਜਾਣਕਾਰੀ ਦੇਣ। ਦਿਆਲਦਾਸ ਸੋਢੀ।
ਅੱਜ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਹਰ ਡਿਸਟ੍ਰਿਕਟ ਲੈਵਲ ਦੇ ਉੱਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਜੋ ਕੇਂਦਰ ਦੇ ਵਿੱਚ ਸਰਕਾਰ ਚੱਲ ਰਹੀ ਹੈ, ਉਹਦੇ 11 ਸਾਲ ਪੂਰੇ ਹੋਏ ਨੇ। ਉਹਨਾਂ 11 ਸਾਲਾਂ ਦੇ ਪੂਰੇ ਹੋਣ ਤੇ ਅੱਜ ਅਸੀਂ ਹਰ ਡਿਸਟ੍ਰਿਕਟ ਲੈਵਲ ਦੇ ਉੱਪਰ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਔਰ ਤੁਹਾਡੇ ਜ਼ਰੀਏ ਅਸੀਂ ਇਹ ਦੱਸਣਾ ਹੈ ਕਿ 11 ਸਾਲਾਂ ਦੇ ਵਿੱਚ ਦੇਸ਼ ਦੇ ਵਿੱਚ ਕੀ ਕੀ ਬਦਲਾਅ ਆਏ ਨੇ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ 'ਚ ਸਾਰੇ ਸਾਥੀਆਂ ਦਾ ਪਰਿਚੈ ਕਰਵਾ ਹੀ ਦਿੱਤਾ ਹੈ ਤੇ ਬਾਕੀ ਤੁਸੀਂ ਸਤਿਕਾਰਯੋਗ ਜਿਹੜਾ ਮੀਡੀਆ ਆਏ ਹੋ, ਮੇਰੇ ਵੱਲੋਂ ਤੁਹਾਨੂੰ ਜੀ ਆਇਆਂ। ਦੇਖੋ, ਇਸ ਤਰ੍ਹਾਂ ਹੈ ਕਿ 2014 ਤੋਂ ਲੈ ਕੇ ਅੱਜ ਜੋ 2025, 11 ਸਾਲਾਂ ਦੇ ਵਿੱਚ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਨਾਅਰਾ ਦਿੱਤਾ ਸੀ ਕਿ ਸਬਕਾ ਸਾਥ, ਸਬਕਾ ਵਿਕਾਸ ਤੇ ਸਬਕਾ ਵਿਸ਼ਵਾਸ। ਉਹਦੇ ਨਾਲ ਉਹਨਾਂ ਨੇ ਪਿਛਲੇ ਸਾਲ ਵੀ ਇਹ ਕਿਹਾ ਸੀ ਕਿ ਜਿਹੜਾ ਸਾਡੀ ਸਰਕਾਰ ਚੱਲ ਰਹੀ ਹੈ, ਇਹਦਾ ਮਤਲਬ ਕੀ ਹੈ ਕਿ ਸੇਵਾ ਲੋਕਾਂ ਦੀ ਕਰਨੀ, ਸੁਸ਼ਾਸਨ ਵਧੀਆ ਦੇਣਾ, ਗਰੀਬ ਦਾ ਕਲਿਆਣ ਕਰਨਾ, ਕਿਸਾਨ ਦੀ ਤਰੱਕੀ ਕਰਨੀ, ਮਜ਼ਦੂਰ ਦੀ ਤਰੱਕੀ ਕਰਨੀ, ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੀ ਉਹਨਾਂ ਨੇ ਸਰਕਾਰ ਚਲਾਈ ਹੈ, ਉਹਦੇ ਵਿੱਚ ਜੇ ਅਸੀਂ 2014 ਤੋਂ ਲੈ ਕੇ ਅੱਜ 2025 ਤੱਕ ਦਾ ਨਿਰਣਾ ਲੈਂਦੇ ਹਾਂ ਤੇ ਉਹਦੇ ਵਿੱਚ ਇੱਕ ਗੱਲ ਸਾਬਤ ਹੁੰਦੀ ਹੈ ਕਿ ਜਿਹੜੀਆਂ 2014 ਤੋਂ ਪਹਿਲਾਂ ਸਰਕਾਰਾਂ ਬਣੀਆਂ, ਖਾਸ ਤੌਰ ਤੇ 10 ਸਾਲ ਜੋ ਯੂਪੀਏ ਦਾ ਰਾਜ ਰਿਹਾ, ਕਿਉਂਕਿ ਜਦੋਂ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਰਹੀ ਸੀ, ਉਦੋਂ ਵੀ ਬੜੀ ਤਰੱਕੀ ਹੋਈ ਸੀ ਹਰ ਖੇਤਰ ਦੇ ਵਿੱਚ। ਲੇਕਿਨ ਜਿਹੜੇ ਪਿਛਲੇ 10 ਸਾਲ ਯੂਪੀਏ ਸਰਕਾਰ ਰਹੀ, ਉਹਦੇ ਵਿੱਚ ਖਾਸ ਤੌਰ ਤੇ ਇਹ ਸੋਚਿਆ ਜਾਂਦਾ ਸੀ ਕਿ ਇਹ ਕੰਮ ਕਿਵੇਂ ਹੋਊਗਾ, ਇਹ ਕੰਮ ਹੋਣਾ ਨਹੀਂ, ਇਹ ਹੋ ਨਹੀਂ ਸਕਦਾ। ਜਦੋਂ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਦੇ ਵਿੱਚ ਇਹ ਗੱਲ ਹੁੰਦਾ ਹੈ ਕਿ ਇਹ ਕੰਮ ਹੋਊਗਾ, ਇਹ ਕੰਮ ਸਾਡੇ ਲਈ ਮੁਮਕਿਨ ਨਹੀਂ ਹੈ। ਇਹ ਸਾਡੀ ਸਰਕਾਰ ਦਾ ਸਭ ਤੋਂ ਵੱਡੀ ਪ੍ਰਾਪਤੀ ਹੈ, ਵੱਡੇ ਵੱਡੇ ਫੈਸਲੇ ਲੈਣੇ। ਔਰ ਮੈਂ ਸਮਝਦਾ ਕਿ ਜੋ 11 ਸਾਲਾਂ ਦੇ ਵਿੱਚ ਦੇਸ਼ ਦੀ ਤਰੱਕੀ ਹੋਈ ਹੈ, ਉਹ ਤਰੱਕੀ ਇੱਕ ਭਾਰਤ ਦੇ ਇਤਿਹਾਸ ਦੇ ਪੰਨਿਆਂ ਤੇ ਲਿਖੀ ਜਾਣੀ ਹੈ।
ਇਹਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਖਾਸ ਤੌਰ ਤੇ 2014 ਤੋਂ ਲੈ ਕੇ 2025 ਤੱਕ ਦੇ ਵਿੱਚ ਜੋ ਦੇਸ਼ ਦੇ ਵਿੱਚ ਬਦਲਾਅ ਆਏ ਹੈ, ਉਹ ਤੁਹਾਨੂੰ ਸਾਰੇ ਇਹਦੇ ਵਿੱਚ ਵੀ ਜਿਹੜੇ ਹੈਗੇ ਆ ਅਸੀਂ ਦੇ ਦਿਆਂਗੇ। ਲੇਕਿਨ ਖਾਸ ਤੌਰ ਤੇ ਮੈਂ ਕਹਾਂਗਾ ਕਿ ਜਿਹੜਾ ਉਹਨਾਂ ਨੇ ਇੱਕ ਸੁਪਨਾ ਲਿਆ ਸਰਕਾਰ ਨੇ, ਉਹ ਸੁਪਨੇ ਦੇ ਆਧਾਰ ਦੇ ਉੱਤੇ ਸਰਕਾਰ ਦੇ ਵਿੱਚ ਜੋ ਅਸੀਂ ਕੰਮ ਕੀਤੇ, ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸਭ ਤੋਂ ਪਹਿਲਾਂ ਗਰੀਬ ਜਿਹੜਾ ਸੀਗਾ ਉਹਨੂੰ ਕੇਂਦਰ ਬਿੰਦੂ ਬਣਾਇਆ ਗਿਆ। ਗਰੀਬ ਦੇ ਲਈ ਕੀ ਕੀਤਾ ਜਾ ਸਕਦਾ ਹੈ, ਗਰੀਬ ਕਲਿਆਣ ਲਈ ਕੀ ਕੀਤਾ ਜਾ ਸਕਦਾ ਹੈ, ਉਹਦੇ ਲਈ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ, 80 ਕਰੋੜ ਲੋਕਾਂ ਨੂੰ ਜਿਹੜਾ ਹੈਗਾ ਖਾਣ ਵਾਸਤੇ ਇੱਕ ਰਾਸ਼ਨ ਦੇਣਾ। ਔਰ ਉਹਦੇ ਨਾਲ ਹੀ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਉਜਵਲਾ ਯੋਜਨਾ, ਜਿਹੜੀ ਉਜਵਲਾ ਯੋਜਨਾ ਹੈ, ਉਹਦੇ ਅਧੀਨ ਜਿਹੜੀਆਂ ਸਾਡੀਆਂ ਮਹਿਲਾਵਾਂ ਸੀ ਉਹਨਾਂ ਨੂੰ ਜਿਹੜੇ ਮੁਫਤ ਸਿਲੰਡਰ ਦਿੱਤੇ ਗਏ, ਧੂਏ ਤੋਂ ਨਿਜਾਤ ਦਵਾਈ। ਔਰ ਫਿਰ ਪ੍ਰਧਾਨ ਮੰਤਰੀ ਆਵਾਸ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਕਰੋੜਾਂ ਮਕਾਨ ਬਣੇ ਅੱਜ ਤੱਕ, ਕਿ ਜਿਹੜੇ ਕੱਚੇ ਮਕਾਨ ਜਿਨ੍ਹਾਂ ਨੂੰ ਛੱਤ ਨਹੀਂ ਮਿਲੀ ਸੀ ਜਾਂ ਜਿਹੜੇ ਮਕਾਨ ਪਾ ਨਹੀਂ ਸਕਦੇ ਸੀ, ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਜਿਹੜਾ ਸੀਗਾ ਮਕਾਨ ਦਿੱਤੇ ਗਏ। ਔਰ ਚਾਹੇ ਉਹ ਦੇਸ਼ ਦੇ ਵਿੱਚ ਕਰੋੜਾਂ ਮਕਾਨ ਬਣੇ, ਲੇਕਿਨ ਮੈਂ ਕਹਿ ਸਕਦਾ ਹਾਂ ਕਿ ਖਾਸ ਤੌਰ ਤੇ ਜਿਹੜਾ ਉਹਦੇ ਪੰਜਾਬ ਦਾ ਜਿਹੜਾ ਸਾਡਾ ਖੇਤਰ ਹੈ, ਸੂਬਾ ਹੈ, ਜੇ ਮੈਂ ਉਹਦੀ ਗੱਲ ਕਰਾਂ ਤਾਂ ਟੋਟਲ ਹੁਣ ਤੱਕ 39,216 ਲੋਕਾਂ ਨੂੰ ਇਸ ਸਾਲ ਜਿਹੜੇ ਹੈਗੇ ਆ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਕੱਚੇ ਮਕਾਨਾਂ ਤੋਂ ਪੱਕੇ ਮਕਾਨਾਂ ਵਾਸਤੇ ਪੈਸਾ ਮਿਲਿਆ। ਔਰ ਇਸੇ ਤਰ੍ਹਾਂ ਹੀ ਸਵੱਛ ਭਾਰਤ ਮਿਸ਼ਨ, ਜਿਹੜਾ ਸਵੱਛ ਭਾਰਤ ਮਿਸ਼ਨ ਹੈ, ਉਹਦੇ ਅਧੀਨ ਵੀ ਜਿਹੜੇ ਵੱਡੇ ਵੱਡੇ ਸ਼ਹਿਰ ਨੇ ਉਹਨਾਂ ਦੇ ਮੁਕਾਬਲੇ ਵੀ ਕਰਾਏ ਗਏ ਕਿ ਕਿਹੜਾ ਸ਼ਹਿਰ ਜਿਹੜਾ ਹੈਗਾ ਸਭ ਤੋਂ ਵੱਧ ਸਾਫ਼ ਰਹੇਗਾ, ਔਰ ਉਹਦੇ ਲਈ ਸਪੈਸ਼ਲ ਗ੍ਰਾਂਟਾਂ ਵੀ ਜਾਰੀ ਕੀਤੀਆਂ। ਸਮਾਰਟ ਸਿਟੀ ਦੇ ਅਧੀਨ ਵੀ ਸਵੱਛ ਭਾਰਤ ਜਿਹੜਾ ਮਿਸ਼ਨ ਹੈ ਉਹਨੂੰ ਕਵਰ ਕੀਤਾ ਗਿਆ। ਔਰ ਫਿਰ ਉਸ ਤੋਂ ਬਾਅਦ ਜਲ ਜੀਵਨ ਮਿਸ਼ਨ, ਬਹੁਤ ਵੱਡੀ ਯੋਜਨਾ ਕਿ ਹਰ ਘਰ ਦੇ ਵਿੱਚ ਨਲ ਹੋਵੇ ਤੇ ਹਰ ਘਰ ਦੇ ਵਿੱਚ ਜਲ ਹੋਵੇ, ਉਹ ਚੀਜ਼ ਨੂੰ ਲੈ ਕੇ ਵੀ ਗਰੀਬੀ ਦੂਰ ਕਰਨ ਦੀ ਗੱਲ ਕੀਤੀ ਗਈ। ਫਿਰ ਪ੍ਰਧਾਨ ਮੰਤਰੀ ਜਨ ਧਨ ਯੋਜਨਾ, ਇਹ ਇੱਕ ਸਰਕਾਰ ਦਾ ਬਹੁਤ ਵੱਡਾ ਫੈਸਲਾ ਸੀ ਕਿ ਅੱਜ ਵੀ ਜਿਹਦਾ ਗਰੀਬ ਲੋਕ ਲਾਭ ਲੈ ਰਹੇ ਹੈ, ਜਿਹੜਾ ਕਿ ਬੈਂਕ ਖਾਤਾ ਨਹੀਂ ਖੋਲ੍ਹਦੇ ਸੀ ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕਿਸੇ ਬੈਲੈਂਸ ਤੋਂ, ਤੇ ਇਹ ਇੱਕ ਉਹਨਾਂ ਦੇ ਖਾਤੇ ਖੁਲ੍ਹਾ ਕੇ ਪ੍ਰਧਾਨ ਮੰਤਰੀ ਜੀ ਨੇ ਅਹਿਸਾਸ ਕਰਾਇਆ ਕਿ ਗਰੀਬ ਨੂੰ ਵੀ ਅਹਿਸਾਸ ਹੋਵੇ, ਉਹਨੂੰ ਮਾਣ ਹੋਵੇ ਕਿ ਮੇਰਾ ਵੀ ਬੈਂਕ ਦੇ ਵਿੱਚ ਖਾਤਾ ਹੈ। ਔਰ ਸਭ ਤੋਂ ਵੱਡਾ ਇਨਕਲਾਬੀ ਫੈਸਲਾ ਜਿਹੜਾ ਕੀਤਾ, ਉਹ ਕੀਤਾ ਆਯੁਸ਼ਮਾਨ ਯੋਜਨਾ, ਸਿਹਤ ਬੀਮਾ ਯੋਜਨਾ। ਜਿਸ ਦਿਨ ਬਜਟ ਦੇ ਵਿੱਚ ਲੋਕ ਸਭਾ ਸੈਸ਼ਨ ਚੱਲ ਰਿਹਾ ਸੀ ਤੇ ਇਹ ਗੱਲ ਆਈ ਤੇ ਵਿਰੋਧੀ ਪਾਰਟੀਆਂ ਨੇ ਇਸ ਦਾ ਮਜ਼ਾਕ ਉਡਾਇਆ ਕਿ ਜਿਹੜਾ ਇਹ ਫੈਸਲਾ ਹੈ, ਇਹ ਜੀ ਇੱਕ ਬਿਆਨ ਹੈ। ਲੇਕਿਨ ਮੈਂ ਕਹਿ ਸਕਦਾ ਹਾਂ ਕਿ ਜਿੱਥੇ ਅੱਜ ਸਾਡੇ ਦੇਸ਼ ਦੇ ਵਿੱਚ ਜਿਹੜਾ ਆਯੁਸ਼ਮਾਨ ਯੋਜਨਾ ਹੈ, ਉਹਦੇ ਅਧੀਨ ਬਹੁਤ ਵੱਡੇ ਪੱਧਰ ਦੇ ਉੱਤੇ, ਖਾਸ ਤੌਰ ਤੇ ਪ੍ਰਧਾਨ ਮੰਤਰੀ ਜਿਹੜੀ ਯੋਜਨਾ ਇਹ ਆਯੁਸ਼ਮਾਨ, 40.71 ਕਰੋੜ ਜਿਹੜੇ ਬੀਮਾ ਕਾਰਡ ਹੈ ਉਹ ਜਾਰੀ ਕੀਤੇ ਗਏ ਹੈ ਤੇ ਜਿਹਦੇ ਅਧੀਨ ਲਗਭਗ ਜਿਹੜੇ 1.3 ਲੱਖ ਕਰੋੜ ਤੋਂ ਜ਼ਿਆਦਾ ਜਿਹੜੀ ਰਕਮ ਹੈ ਉਹ ਲੋਕਾਂ ਨੂੰ ਇਲਾਜ ਲਈ ਦਿੱਤੀ ਗਈ ਹੈ। ਔਰ ਜਿਹੜਾ ਖਾਸ ਤੌਰ ਤੇ ਜੇ ਅਸੀਂ ਦੀ ਪੰਜਾਬ ਦੀ ਗੱਲ ਕਰੀਏ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਲਾਭ ਦਿੱਤਾ ਹੈ, ਲੇਕਿਨ ਜੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਲਗਭਗ 87.94 ਲੱਖ ਲੋਕਾਂ ਦੇ ਜਿਹੜੇ ਕਾਰਡ ਹੈ ਉਹ ਆਯੁਸ਼ਮਾਨ ਯੋਜਨਾ ਦੇ ਅਧੀਨ ਬਣੇ ਹੈ ਔਰ 37 ਕਰੋੜ ਤੋਂ ਵੱਧ ਦਾ ਜਿਹੜਾ ਪੈਸਾ ਹੈ ਇਹਦੇ ਵਿੱਚ ਇਸ ਸਾਲ ਵੀ ਉਹਨਾਂ ਨੇ ਦਿੱਤਾ ਹੈ। ਸੋ ਇਸ ਕਰਕੇ ਇਹਦੇ ਵਿੱਚ ਜਿੱਥੇ ਅਸੀਂ ਗੱਲ ਕਰਦੇ ਹਾਂ ਪੀਐਮ ਕਿਸਾਨ ਯੋਜਨਾ, ਕਿ ਜਿਹੜਾ ਦੇਸ਼ ਹੈ ਸਾਡਾ, ਜੇ ਸਾਡੀ ਸਭ ਤੋਂ ਵੱਡੀ ਅਰਥ ਵਿਵਸਥਾ ਦੀ ਜੇ ਕੋਈ ਗੱਲ ਹੈ ਤਾਂ ਉਹ ਖੇਤੀਬਾੜੀ ਹੈ। ਤੇ ਕਿਸਾਨ ਆਪਣੇ ਆਪ ਜਿਹੜੀ ਕਿਸਾਨ ਸਨਮਾਨ ਨਿਧੀ ਹੈ, 6000 ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਔਰ ਉਹਨਾਂ ਦੇ ਖਾਤਿਆਂ ਦੇ ਵਿੱਚ ਸਿੱਧਾ ਡਾਇਰੈਕਟ ਜੋ ਪੈਸਾ ਆਇਆ, ਉਹਦੇ ਨਾਲ 6000 ਰੁਪਏ ਦੇ ਨਾਲ ਕਿਸਾਨ ਆਪਣੀ ਕੋਈ ਵੀ ਜਿਹੜਾ ਬੀਜ ਹੈ ਜਾਂ ਕੋਈ ਛੋਟੀ ਮੋਟੀ ਚੀਜ਼ ਹੈ ਉਹ ਲੈਣ ਦੇ ਕਾਬਲ ਹੋਇਆ। ਮੈਂ ਸਮਝਦਾ ਕਿ ਇਹ ਬਹੁਤ ਵੱਡੀ ਕੋਈ ਰਕਮ ਨਹੀਂ ਹੈ, ਲੇਕਿਨ ਇੱਕ ਕਿਸਾਨ ਸਨਮਾਨ ਨਿਧੀ, ਕਿਸਾਨ ਦਾ ਸਨਮਾਨ ਕਰਨਾ ਕਿ ਮੇਰੇ ਦੇਸ਼ ਦਾ ਜਿਹੜਾ ਅੰਨਦਾਤਾ ਹੈ ਉਹਦਾ ਸਨਮਾਨ ਕੀਤਾ। ਔਰ ਇਹਦੇ ਨਾਲ ਹੀ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਅਨੇਕਾਂ ਯੋਜਨਾਵਾਂ ਜੇ ਉਹ ਗਰੀਬ ਕਲਿਆਣ ਲਈ ਹੋ ਰਿਹਾ ਹੈ, ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਦਿੱਤਾ ਹੈ। ਔਰ ਇਸ ਤੋਂ ਇਲਾਵਾ ਬੜੇ ਵੱਡੇ ਮਹੱਤਵਪੂਰਨ ਫੈਸਲੇ ਹੋਏ, ਚਾਹੇ ਉਹ 370 ਦੀ ਧਾਰਾ ਹਟਾਉਣ ਦੀ ਗੱਲ ਆਈ, ਚਾਹੇ ਤਿੰਨ ਤਲਾਕ ਅਸੀਂ ਖਤਮ ਕੀਤਾ, ਚਾਹੇ ਜੀਐਸਟੀ ਲਾਗੂ ਕੀਤੀ, ਜਿਹੜਾ ਇੱਕ ਜਿਹੜਾ ਦੇਸ਼ ਇੱਕ ਟੈਕਸ ਦੀ ਗੱਲ ਆਈ, ਔਰ ਉਸ ਤੋਂ ਬਾਅਦ ਜਿਹੜਾ ਵਕਫ ਬਿੱਲ ਬੋਰਡ ਦਾ ਜਿਹੜਾ ਫੈਸਲਾ ਆਇਆ, ਉਹਦੇ ਵਿੱਚ ਵੀ ਮੈਂ ਸਮਝਦਾ ਕਿ ਜਿਹੜੇ ਵਕਫ ਬੋਰਡ ਦੀਆਂ ਜਗ੍ਹਾ ਦੇ ਉੱਪਰ ਭੂ ਮਾਫੀਏ ਦਾ ਜਿਹੜਾ ਕਬਜ਼ਾ ਸੀ, ਉਹ ਤੋਂ ਛਡਾਉਣ ਦੀ ਗੱਲ ਹੋਈ, ਕਿਉਂਕਿ ਵਕਫ ਬੋਰਡ ਰਾਹੀਂ ਹੀ ਜੋ ਇਹਦਾ ਸਿਧਾਂਤ ਬਣਿਆ ਸੀ ਕਿ ਜੋ ਸਾਡਾ ਮੁਸਲਿਮ ਭਾਈਚਾਰਾ ਹੈ, ਉਹਦੀ ਆਮਦਨ ਦੇ ਨਾਲ ਉਹਨਾਂ ਦੀ ਤਰੱਕੀ ਹੋਵੇ, ਉਹਨਾਂ ਨੂੰ ਸਿਹਤ ਦੀ ਸਹੂਲਤ ਮਿਲੇ, ਉਹਨਾਂ ਨੂੰ ਵਿੱਦਿਆ ਦੀ ਸਹੂਲਤ ਮਿਲੇ। ਲੇਕਿਨ ਉਹ ਕੁਝ ਹੀ ਲੋਕ ਜਿਹੜੇ ਸੀਗੇ ਇਹਨੂੰ ਜਿਹੜਾ ਸੀਗਾ ਵਰਤੀ ਜਾ ਰਹੇ ਸੀ। ਉਹ ਵੀ ਇੱਕ ਬਹੁਤ ਵੱਡਾ ਮਹੱਤਵਪੂਰਨ ਸਾਡਾ ਜਿਹੜਾ ਹੈਗਾ ਗਾ ਸਰਕਾਰ ਦਾ ਫੈਸਲਾ ਹੈ। ਔਰ ਇਹਦੇ ਨਾਲ ਜੇ ਅਸੀਂ ਗੱਲ ਕਰੀਏ ਕਿ ਕੋਈ ਸਮਾਂ ਹੁੰਦਾ ਸੀ ਕਿ ਅਸੀਂ ਪਹਿਲਾਂ ਦੂਸਰੇ ਦੇਸ਼ਾਂ ਦੇ ਉੱਤੇ ਨਿਰਭਰ ਹੁੰਦੇ ਸੀ, ਲੇਕਿਨ ਮੇਕ ਇਨ ਇੰਡੀਆ ਦਾ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਿਜ਼ਨ ਚਲਾਇਆ ਤੇ ਉਹਦੇ ਅਧੀਨ ਅੱਜ ਅਸੀਂ ਕਹਿ ਸਕਦੇ ਹਾਂ ਕਿ ਮੇਕ ਇਨ ਇੰਡੀਆ ਦੇ ਅਧੀਨ ਚਾਹੇ ਤੁਸੀਂ ਦੇਖਿਆ ਕਿ ਆਪਰੇਸ਼ਨ ਸਿੰਦੂਰ ਦਾ ਜਦੋਂ ਪਿਛਲੇ ਦਿਨਾਂ ਦੇ ਵਿੱਚ ਹੋਇਆ, ਸਰਕਾਰ ਨੇ ਪਾਕਿਸਤਾਨ ਦਾ ਮੂੰਹ ਮੋੜਿਆ ਤੇ ਉਹਦੇ ਵਿੱਚ ਜਿਹੜੇ ਸਾਡੇ ਕੋਈ ਵੀ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਕੋਈ ਜਹਾਜ਼ ਸੀ, ਕੋਈ ਮਿਜ਼ਾਈਲਾਂ ਸੀ, ਤਾਂ ਉਹਦੇ ਵਿੱਚ ਮੇਕ ਇਨ ਇੰਡੀਆ ਨੇ ਸਾਡਾ ਬਹੁਤ ਵੱਡਾ ਰੋਲ ਅਦਾ ਕੀਤਾ। ਔਰ ਇਹ ਤੋਂ ਇਲਾਵਾ ਵੀ ਜੇ ਮੈਂ ਕਹਿ ਸਕਦਾ ਕਿ ਜਿਹੜੀ ਕਾਂਗਰਸ ਸੀ, ਉਹ ਹਮੇਸ਼ਾ ਜਿਹੜੀ ਸਭ ਤੋਂ ਸਾਡੀ ਵੱਡੀ ਪ੍ਰਾਪਤੀ ਹੈ, ਔਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਵਰਲਡ ਬੈਂਕ ਦੇ ਅੰਕੜੇ ਵੀ ਆਏ ਹੈ ਕਿ ਇਹ ਨਾਅਰੇ ਲਾਉਂਦੇ ਰਹੇ ਕਿ ਗਰੀਬੀ ਹਟਾਓ, ਕਾਂਗਰਸ ਲਿਆਓ, ਕਾਂਗਰਸ ਲਿਆਓ, ਗਰੀਬੀ ਹਟਾਓ, ਉਹਨਾਂ ਦਾ ਨਾਅਰਾ ਸੀਗਾ। ਲੇਕਿਨ ਜੋ 27 ਕਰੋੜ ਲੋਕਾਂ ਨੂੰ ਗਰੀਬੀ ਰੇਖਾ ਤੋਂ ਕੱਢਿਆ ਗਿਆ, ਇਹ ਵੀ ਸਾਡੀ, ਅਸੀਂ ਕਹਿ ਸਕਦੇ ਹਾਂ ਕਿ 11 ਸਾਲਾਂ ਦੀ ਬਹੁਤ ਵੱਡੀ ਇੱਕ ਪ੍ਰਾਪਤੀ ਹੈ। ਤੋ ਇਸ ਕਰਕੇ ਜਿੱਥੇ ਅਸੀਂ ਇਹਨਾਂ ਚੀਜ਼ਾਂ ਦੀ ਚਰਚਾ ਕੀਤੀ ਹੈ, ਉੱਥੇ ਜਿਹੜੇ ਪੰਜਾਬ ਨੂੰ ਵੀ ਲਾਭ ਹੋਏ ਨੇ, ਖਾਸ ਤੌਰ ਤੇ ਮੈਂ ਕਹਾਂ ਕਿ ਜਿਵੇਂ ਮੈਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਗੱਲ ਕੀਤੀ ਹੈ, ਔਰ ਦੂਜੇ ਪਾਸੇ ਜਿਹੜੀਆਂ ਸੜਕਾਂ ਨੇ, ਰੋਡ ਨੇ, ਰੋਡ ਕਨੈਕਟੀਵਿਟੀ ਹੈ, ਤੇ ਉਹਦੇ ਤਹਿਤ ਵੀ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ, ਉਹਦੇ ਵਿੱਚ ਪੰਜਾਬ ਦੇ ਵਿੱਚ 1600 ਕਿਲੋਮੀਟਰ ਤੋਂ ਵੱਧ ਦਾ ਜਿਹੜਾ ਵਿਸ਼ਵ ਪੱਧਰੀ ਸੜਕਾਂ ਦਾ ਨਿਰਮਾਣ ਕੀਤਾ ਗਿਆ। ਔਰ ਜੇ ਅੱਜ ਅਸੀਂ ਏਮਜ ਦੀ ਗੱਲ ਕਰੀਏ ਕਿ ਪਹਿਲਾਂ 7 ਏਮਜ ਸੀ, ਹੁਣ 23 ਏਮਜ ਹੋ ਗਏ ਨੇ, ਤੇ ਉਹਦੇ ਵਿੱਚੋਂ ਜੇ ਪੰਜਾਬ ਨੂੰ ਏਮਜ ਮਿਲਿਆ ਤੇ ਉਹ ਵੀ ਸਾਨੂੰ ਬਠਿੰਡਾ ਨੂੰ ਮਿਲਿਆ, ਉਹ ਵੀ ਬਹੁਤ ਵੱਡੀ ਪ੍ਰਾਪਤੀ ਹੈ। ਔਰ ਜਿਹੜਾ ਸਵੱਛ ਭਾਰਤ ਮਿਸ਼ਨ ਅਧੀਨ ਸ਼ਹਿਰੀ ਖੇਤਰਾਂ 'ਚ ਅਸੀਂ 11,522 ਜਿਹੜੇ ਜਨਤਕ ਪਖਾਨੇ ਨੇ, ਉਹਨਾਂ ਦਾ ਜਿਹੜਾ ਨਿਰਮਾਣ ਕਰਾਇਆ ਹੈ। ਔਰ ਪੰਜਾਬ ਦੇ ਜਿਹੜੇ ਪ੍ਰਮੁੱਖ ਸ਼ਹਿਰ ਨੇ, ਜਿੱਥੇ ਉੱਥੇ ਏਮਜ ਆਇਆ, ਉੱਥੇ ਨਾਲ ਪੀਜੀਆਈ ਸੈਟੇਲਾਈਟ ਸੈਂਟਰ ਆਏ ਹੈ, ਹੋਮੀ ਭਾਬਾ ਵਰਗੇ ਜਿਹੜੇ ਹਸਪਤਾਲ ਹੈ, ਉਹਨਾਂ ਨੂੰ ਜੋੜਿਆ ਗਿਆ। ਤਾਂ ਪੰਜਾਬ ਦੇ ਵਿੱਚ ਵੀ ਜਦੋਂ ਅਸੀਂ ਗੱਲ ਕਰਦੇ ਹਾਂ, ਮੈਂ ਗੱਲ ਪਹਿਲਾਂ ਕੀਤੀ ਕਿ ਆਯੁਸ਼ਮਾਨ ਦੇ ਅਧੀਨ ਔਰ ਸਵੱਛ ਭਾਰਤ ਦੇ ਅਧੀਨ ਵੀ ਜਿਹੜੇ ਪੇਂਡੂ ਖੇਤਰ ਹੈ, ਉੱਥੇ ਵੀ 11,782 ਜਿਹੜੇ ਹੈਗੇ ਆ, ਉਹ ਪਖਾਨੇ ਬਣਾਏ ਗਏ ਆ। ਔਰ ਪੀਐਮ ਉਜਵਲਾ ਯੋਜਨਾ ਦੇ ਤਹਿਤ ਵੀ ਲੋੜਵੰਦਾਂ ਨੂੰ 30,16,739 ਜਿਹੜੇ ਗੈਸ ਹੈ, ਉਹ ਕਨੈਕਸ਼ਨ ਜਾਰੀ ਕੀਤੇ ਗਏ ਨੇ। ਔਰ ਜਿਹੜਾ ਕਿਸਾਨ ਲਈ ਕੀਤਾ ਹੈ ਕਿ ਹੋਰ 14 ਫਸਲਾਂ ਤੇ ਐਮਐਸਪੀ ਦਿੱਤੀ ਹੈ, ਕਿਸਾਨ ਸਨਮਾਨ ਨਿਧੀ ਦਿੱਤੀ ਹੈ। ਔਰ ਦੇਸ਼ ਭਰ ਦੇ ਵਿੱਚ ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਸੋਇਲ ਹੈਲਥ ਕਾਰਡ ਹੈ, ਤੇ ਪੰਜਾਬ ਦੇ ਵਿੱਚ ਉਹ ਲਗਭਗ ਜਿਹੜੇ ਸੋਇਲ ਹੈਲਥ ਕਾਰਡ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਬਣਾਏ ਗਏ ਨੇ। ਕਿਸਾਨ ਆਪਣੀ ਜਿਹੜੀ ਮਿੱਟੀ ਹੈ, ਉਹ ਟੈਸਟ ਕਰਵਾ ਕੇ ਉਹਦੇ ਮੁਤਾਬਕ ਜਿਹੜਾ ਹੈਗਾ ਉਹ ਸਾਰਾ ਕੁਝ ਰੇਹਾਂ ਵਗੈਰਾ ਪਾ ਸਕਦਾ ਹੈ। ਤਾਂ ਇਹ ਬਹੁਤ ਬੜੇ ਇਤਿਹਾਸਕ ਫੈਸਲੇ ਨੇ। ਔਰ ਜਿਹੜੀ ਇੱਕ ਸਭ ਤੋਂ ਵੱਡੀ ਮੈਂ ਸਮਝਦਾ ਕਿ ਬੇਰੁਜ਼ਗਾਰੀ ਦੂਰ ਕਰਨ ਵਾਸਤੇ ਜਿਹੜੀ ਵਿਸ਼ਵਕਰਮਾ ਯੋਜਨਾ ਲੈ ਕੇ ਆਏ ਅਸੀਂ, ਉਹਦੇ ਵਿੱਚ ਲਗਭਗ ਪੰਜਾਬ ਦੇ ਵਿੱਚ 3 ਲੱਖ ਤੋਂ ਵੱਧ ਜਿਹੜੇ ਸਾਡੇ ਕਾਰੀਗਰ ਨੇ, ਉਹ ਕਿਸੇ ਵੀ ਮਹਾਰਤ ਦੇ ਵਿੱਚ ਨੇ, ਚਾਹੇ ਉਹ ਤਰਖਾਣ ਹੈ, ਚਾਹੇ ਉਹ ਲੁਹਾਰ ਹੈ, ਚਾਹੇ ਉਹ ਮਿਸਤਰੀ ਦਾ ਕੰਮ ਕਰਦਾ ਹੈ, ਚਾਹੇ ਕੋਈ ਬਿਊਟੀ ਪਾਰਲਰ ਦਾ ਕੰਮ ਕਰਦਾ ਹੈ, ਚਾਹੇ ਕੋਈ ਮੋਚੀ ਦਾ ਕੰਮ ਕਰਦਾ ਹੈ, ਚਾਹੇ ਕੋਈ ਨਾਈ ਦਾ ਕੰਮ ਕਰਦਾ ਹੈ, ਕੋਈ ਬੁਟੀਕ ਦਾ ਕੰਮ ਕਰਦਾ ਹੈ, ਉਹਨਾਂ ਲੋਕਾਂ ਨੂੰ ਟ੍ਰੇਨਿੰਗ ਵੀ ਦਿੱਤੀ, ਉਹਨਾਂ ਲੋਕਾਂ ਨੂੰ ਪੈਸੇ ਵੀ ਦਿੱਤੇ ਔਰ ਉਹਨਾਂ ਲੋਕਾਂ ਨੂੰ ਟੂਲ ਕਿੱਟਾਂ ਵੀ ਦਿੱਤੀਆਂ, ਉਹਨਾਂ ਦੇ ਸਮਾਨ ਦੀਆਂ 15-15 ਹਜ਼ਾਰ ਰੁਪਈਆ, ਔਰ ਉਹਨਾਂ ਨੂੰ ਮੁਦਰਾ ਯੋਜਨਾ ਦੇ ਅਧੀਨ ਅਸੀਂ ਜਿਹੜਾ ਹੈਗਾ ਬੈਂਕ ਤੋਂ ਕਰਜ਼ਾ ਵੀ ਦਵਾਇਆ ਬਿਨਾਂ ਕਿਸੇ ਗਰੰਟੀ ਤੋਂ। ਤਾਂ ਇਹਦੇ ਵਿੱਚ ਵੀ 3 ਲੱਖ ਤੋਂ ਵੱਧ ਲੋਕਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਇਹਦਾ ਫਾਇਦਾ ਮਿਲਿਆ।
ਸੋ ਇਸ ਕਰਕੇ ਜੇ ਅਸੀਂ ਸਿੱਖ ਧਰਮ ਦੀ ਗੱਲ ਵੀ ਕਰਦੇ ਹਾਂ ਤਾਂ ਬਹੁਤ ਵੱਡੇ ਫੈਸਲੇ ਹੋਏ। 1984 ਦੇ ਦੰਗੇ ਆ ਜਿਹੜੇ, ਉਹਨਾਂ ਦੇ ਪੀੜਤਾਂ ਨੂੰ ਸਜ਼ਾਵਾਂ ਦਿਵਾਉਣ ਦੇ ਵਿੱਚ ਵੀ ਸਾਡੀ ਸਰਕਾਰ ਦਾ ਬਹੁਤ ਵੱਡਾ ਰੋਲ ਹੈ। ਤੇ ਜੇ ਅਸੀਂ ਕਹਿ ਸਕਦੇ ਹਾਂ ਅਫਗਾਨਿਸਤਾਨ ਦੇ ਵਿੱਚੋਂ ਸਾਡੇ ਸਿੱਖ ਭਰਾਵਾਂ ਨੂੰ ਲਿਆ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਸਰੂਪ ਸੀਗੇ, ਉਹਨਾਂ ਨੂੰ ਲਿਆ ਕੇ ਪ੍ਰਕਾਸ਼ ਵੀ ਕਰਵਾਇਆ ਔਰ ਜਿਹੜੇ ਸਿੱਖ ਭਰਾ ਸੀ, ਜਿਹੜੇ ਉੱਥੇ ਪੀੜਤ ਸੀਗੇ ਮੁਸਲਮਾਨ ਲੋਕਾਂ ਤੋਂ, ਉਹਨਾਂ ਨੂੰ ਇੱਥੇ ਲਿਆ ਕੇ ਨਾਗਰਿਕਤਾ ਵੀ ਦਿੱਤੀ। ਤਾਂ ਅਨੇਕਾਂ ਇਹ ਵੀ ਬੜੇ ਵੱਡੇ ਫੈਸਲੇ ਹੋਏ ਆ। ਲੰਗਰ ਤੋਂ GST ਦਾ ਜਿਹੜਾ ਸੀਗਾ ਮੁਕਤ ਕੀਤਾ ਗਿਆ ਔਰ ਗੁਰੂ ਤੇਗ ਬਹਾਦਰ ਜੀ ਦਾ 400 ਸਾਲਾ ਮਨਾਇਆ ਗਿਆ ਦਿੱਲੀ ਦੇ ਵਿੱਚ। ਔਰ ਹੋਰ ਵੱਡੀਆਂ ਜਿਹੜੀਆਂ ਅਸੀਂ ਸਭ ਤੋਂ ਕਹਿ ਸਕਦੇ ਹਾਂ ਕਿ ਜਿਵੇਂ ਵੀਰ ਬਾਲ ਦਿਵਸ ਦੇ ਤੌਰ ਦੇ ਉੱਤੇ ਜਿਹੜੇ ਸਾਡੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਜਿਹੜੀ ਉਹ ਲਾਸਾਨੀ ਸ਼ਹਾਦਤ ਹੈ ਉਹਨਾਂ ਦਾ ਦਿਨ ਮਨਾਉਣਾ, ਰਾਸ਼ਟਰੀ ਦਿਵਸ ਮਨਾਉਣਾ, ਉਹ ਵੀ ਇੱਕ ਬਹੁਤ ਵੱਡੀ ਸਾਡੀ ਸਰਕਾਰ ਦੀ, ਮੈਂ ਕਹਿ ਸਮਝਦਾ ਕਿ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਇੱਕ ਮਤਲਬ ਉਪਰਾਲਾ ਜਿਹੜਾ ਕੀਤਾ ਹੈ, ਉਹ ਬਹੁਤ ਵੱਡੀ ਦੇਣ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਜਿਹੜੀਆਂ ਯੋਜਨਾਵਾਂ 11 ਸਾਲਾਂ ਦੇ ਵਿੱਚ ਆਈਆਂ ਔਰ ਅੱਜ 34 ਕਿਲੋਮੀਟਰ ਸੜਕ ਦਾ ਨਿਰਮਾਣ ਹੋ ਰਿਹਾ ਹੈ। ਅੱਜ ਦੇਖੋ ਕਿੰਨੇ ਹਵਾਈ ਜਿਹੜੇ ਆਪਣੇ ਹਵਾਈ ਖੇਤਰ ਦੇ ਵਿੱਚ ਵੀ ਜਿਹੜੇ ਕਨੈਕਟੀਵਿਟੀ ਹੈ, ਉਹਦੇ ਵਿੱਚ ਵੀ ਭਾਰਤ ਨੇ ਬਹੁਤ ਵੱਡੀ ਤਰੱਕੀ ਕੀਤੀ ਹੈ। ਔਰ ਖਾਸ ਤੌਰ ਤੇ ਮੈਂ ਕਹਿਣਾ ਕਿ ਜਿੱਥੇ ਸਾਰੇ ਦੇਸ਼ ਦੇ ਵਿੱਚ ਇੱਕ ਅੰਮ੍ਰਿਤ ਰੇਲਵੇ ਯੋਜਨਾ ਚੱਲੀ, ਉਹਦੇ ਵਿੱਚ ਇੰਡੀਆ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਸੀਗੀ ਉਹ ਅੰਮ੍ਰਿਤ ਭਾਰਤ ਰੇਲਵੇ ਜਿਹੜੀ ਸਟੇਸ਼ਨ ਯੋਜਨਾ ਸੀ, ਉਹਦੇ ਅਧੀਨ ਸਟੇਸ਼ਨਾਂ ਦਾ ਨਿਰਮਾਣ ਕੀਤਾ ਗਿਆ। ਲੇਕਿਨ ਪੰਜਾਬ ਦੇ ਵਿੱਚ ਵੀ 30 ਅਜਿਹੇ ਸਟੇਸ਼ਨ ਨੇ ਜਿਨ੍ਹਾਂ 'ਚ ਬਠਿੰਡਾ ਵੀ ਆਉਂਦਾ ਹੈ। ਸੋ ਉਹ ਜਿਹੜੀ ਅੰਮ੍ਰਿਤ ਭਾਰਤ ਜਿਹੜੀ ਯੋਜਨਾ ਹੈ ਸਟੇਸ਼ਨ ਵਾਲੀ, ਉਹਦੇ ਵਿੱਚ ਵੀ ਪੰਜਾਬ ਨੂੰ ਬਹੁਤ ਵੱਡਾ ਲਾਭ ਮਿਲਿਆ। ਸੋ ਇਸ ਕਰਕੇ ਇਹ ਤੁਹਾਡੀਆਂ ਜਿਹੜੀਆਂ ਸਾਡੀਆਂ 11 ਸਾਲ ਦੀਆਂ ਪ੍ਰਾਪਤੀਆਂ ਨੇ, ਇਹ ਤੁਹਾਡੇ ਸਾਹਮਣੇ ਮੈਂ ਦੱਸੀਆਂ ਨੇ। ਔਰ ਸਾਨੂੰ ਮਾਣ ਹੈ ਕਿ ਜਿੱਥੇ ਸਾਰੇ ਦੇਸ਼ ਦਾ ਵਿਕਾਸ ਹੋ ਰਿਹਾ ਹੈ ਔਰ ਉੱਥੇ ਪੰਜਾਬ ਵੀ ਜਿਹੜਾ ਹੈ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਲਾਭ ਲੈ ਰਿਹਾ ਹੈ, ਚਾਹੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਚਾਹੇ ਉਹ ਆਯੁਸ਼ਮਾਨ ਯੋਜਨਾ ਹੈ, ਚਾਹੇ ਉਹ ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਚਾਹੇ ਉਹ ਉਜਵਲ ਯੋਜਨਾ ਹੈ। ਅਨੇਕਾਂ ਯੋਜਨਾਵਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਆਓ ਪੰਜਾਬ ਦੇ ਵਿੱਚ ਵੀ ਜੋ ਦੂਸਰੇ ਦੇਸ਼ ਦਾ ਜਿਹੜੇ ਦੂਸਰੇ ਰਾਜ ਨੇ, ਜਿੱਥੇ ਉਹ ਇਹਨਾਂ ਸਕੀਮਾਂ ਦਾ ਲਾਭ ਲੈ ਕੇ ਤਰੱਕੀ ਕਰ ਰਹੇ ਹੈ, ਤੇ ਪੰਜਾਬ ਵੀ ਕਿਸੇ ਗੱਲੋਂ ਪਛੜੇ ਨਾ, ਇਸ ਮਨਸ਼ਾ ਨੂੰ ਲੈ ਕੇ ਅਸੀਂ ਅੱਜ ਪੰਜਾਬ ਦੇ ਵਿੱਚ ਵੀ ਤੁਹਾਨੂੰ ਸਾਰੀ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਕੇਂਦਰ ਦੀ ਸਰਕਾਰ ਨੇ 11 ਸਾਲਾਂ ਦੇ ਵਿੱਚ ਦੇਸ਼ ਦੀ ਤਰੱਕੀ ਕੀਤੀ ਹੈ, ਦੇਸ਼ ਦਾ ਮਾਣ ਵਧਾਇਆ ਹੈ, ਦੇਸ਼ ਦਾ ਸਨਮਾਨ ਵਧਾਇਆ ਹੈ। ਸੋ ਇਹ ਤੁਹਾਡੇ ਸਾਹਮਣੇ ਸਾਰੀ ਗੱਲ ਰੱਖੀ ਹੈ।